ਬਾਬਾ ਜੀ, ਸਾਰੀ ਸਰਕਾਰਾਂ ਤਾਂ ਕਹਿੰਦੀਆਂ ਕਿ ਤੁਹਾਡਾ ਪਬਲਿਕ ਦਾ, ਬੰਦਿਆਂ ਦਾ ਭਲਾ ਕਰਨਾ। ਸਾਰੇ ਜੱਜ ਸਹੁੰ ਚੁੱਕਦੇ ਆ ਕਿ ਅਸੀਂ ਪਬਲਿਕ ਦੀ ਸੇਵਾ ਕਰਨੀ ਹੈ। ਸਾਰੇ ਮੁਲਾਜ਼ਮ ਵੀ ਇਹੀ ਕਹਿੰਦੇ ਆ, ਮਗਰ ਭਲਾ ਫਿਰ ਵੀ ਨਹੀਂ ਹੁੰਦਾ, ਬੰਦੇ ਵੀ ਦੁਖੀ, ਇਨਸਾਫ ਹੀ ਨਹੀਂ ਮਿਲਦਾ। ਇਹ ਕੀ ਕਾਰਨ ਹੈ? ਇਹ ਕੀ ਧਰਮ ਚੱਕਰ ਹੈ?
ਚੱਕਰ ਤਾਂ ਹੈ ਵੀ ਕੁਝ ਨਹੀਂ, ਜੇ ਤਾਂ ਕਰਨਾ ਹੋਵੇ। ਅਸਲ 'ਚ ਇੱਕ ਆਦਮੀ ਜਾਂ ਦੋ ਆਦਮੀ, 10 ਆਦਮੀ ਨਹੀਂ ਇਹ ਕੰਮ ਕਰ ਸਕਦੇ, ਚਾਹੇ ਉਹ ਸਰਕਾਰ 'ਚ ਹੋਣ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਪਾਵਰ 'ਚ ਹੋਣ। ਕਮ ਤੋਂ ਕਮ ਅੱਧ ਤੋਂ ਵੱਧ ਜਿੱਦਣ ਹੋ ਗਏ ਨਾ 60% ਇਮਾਨਦਾਰ, ਫੇਰ ਕੰਮ ਹੋ ਸਕਦਾ। ਹੁਣ ਤਾਂ 2-3% ਨੇ। ਮੈਨੂੰ ਪਤਾ ਬਚਪਨ ਤੋਂ ਲੈ ਕੇ ਕੁਛ ਸਾਡੇ ਵੀ ਨਾਲ ਦੇ ਕੁਛ ਦੋਸਤ, ਕੁਛ ਪਿੰਡ ਦੇ ਦੋ ਚਾਰ, ਦੋ ਤਿੰਨ ਕੁ ਬੰਦੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਬਹੁਤ ਨੇਕ ਨੀਤੀ ਨਾਲ ਸਰਵਿਸ ਕਰਨੀ ਹੈ। ਕਿੰਨੇ ਦੁਖੀ ਕੀਤੇ ਉਹਨਾਂ ਦੇ ਅਫਸਰਾਂ ਨੇ ਉਹ, ਮੈਨੂੰ ਉਹਨਾਂ ਦਾ ਵੀ ਪਤਾ। ਹੁਣ ਉਹ ਕਹਿੰਦੇ ਅਸੀਂ ਰਿਸ਼ਵਤ ਨਹੀਂ ਲੈਣੀ, ਉਤਲੇ ਅਫਸਰ ਕਹਿੰਦੇ ਨੇ ਸਾਨੂੰ ਆਇਆਂ ਤੇ ਸਾਡੇ ਆਇਆਂ ਤੇ ਆ ਖਰਚਾ ਕਰੋ ਇੰਨਾ, ਉਹ ਕਹਿੰਦੇ ਅਸੀਂ ਕਿੱਥੋਂ ਕਰੀਏ। ਫਿਰ ਉਹਨਾਂ ਦੀ ਕੀ ਉਹਨਾਂ ਨਾਲ ਹੁੰਦਾ ਰਿਹਾ, ਉਹ ਹੁਣ ਦੱਸਣ ਵਾਲੀ ਗੱਲ ਸਭ ਜਾਣਦੇ ਨੇ।
ਬਿਲਕੁਲ, ਕਿ ਕੋਰਟਾਂ ਵਿੱਚ ਅਸੀਂ ਵੀ ਕੇਸ ਕਰਦੇ ਹਾਂ, ਬਿਲਕੁਲ।
ਕੋਰਟਾਂ ਦੇ ਵਿੱਚ ਵੀ ਜੱਜ ਹੋਏ ਨੇ, ਹੋਰ ਵੀ ਹੋਏ ਨੇ, ਉਹ ਵੀ ਤੁਹਾਨੂੰ ਪਤਾ ਹੀ ਹੈ ਵੀ ਕੀ ਉਹਨਾਂ ਨਾਲ। ਆਪਣੇ ਚੀਫ Justice ਸੀ ਇੱਕ, ਮੈਂ ਦੇਖਿਆ ਸੀ ਉਦੋਂ ਰਿਟਾਇਰਮੈਂਟ ਤੇ ਠਾਕੁਰ ਸਾਹਿਬ ਸ਼ਾਇਦ, ਉਹ ਨਾਂ ਤਾਂ ਮੇਰੇ ਯਾਦ ਨਹੀਂ, ਰੋਣ ਲੱਗ ਪਏ ਸੀ ਵੀ ਮੈਂ ਨਹੀਂ ਕੁਛ ਕਰ ਸਕਿਆ ਐਡੇ ਅਹੁਦੇ ਤੇ ਬੈਠ ਕੇ।
ਰੋਣ ਲੱਗ ਪਏ ਸੀ।
ਹੁਣ ਇਹਨੂੰ ਅਸੀਂ ਧਰਮ ਦੀ ਭਾਸ਼ਾ 'ਚ ਕਲਯੁੱਗ ਕਹਿ ਸਕਦੇ ਹਾਂ। ਆਦਮੀ ਜਦੋਂ ਹੰਕਾਰ ਦੀ ਟੀਸੀ ਤੇ ਪਹੁੰਚ ਜਾਂਦਾ, ਰਾਜਾ ਵੀ ਮੇਰਾ ਹੀ ਜੋ ਮੈਂ ਕਹਿਤਾ ਮੂੰਹੋਂ ਉਹ ਖੁਦਾ ਦਾ ਹੁਕਮ ਹੈ, ਬਸ ਫੇਰ ਇਹੋ ਜਿਹਾ ਕੁਛ ਹੁੰਦਾ ਹੁੰਦਾ।
ਤੇ ਫਿਰ ਕੋਈ ਰਾਹ ਨਹੀਂ ਹੈਗਾ?
ਰਾਹ ਤਾਂ ਹੈਗਾ, ਰਾਹ ਤਾਂ ਇਹੀ ਅੱਗੇ, ਰਾਹ ਪਿੱਛੇ ਇਹੀ ਹੋਏ ਨੇ। ਪਰ ਰਾਹ ਧਰਮ ਤਾਂ ਇਹ ਮੰਨਦਾ ਵੀ ਜਦੋਂ ਪਾਪ ਦਾ ਘੜਾ ਭਰ ਜਾਂਦਾ ਭਾਈ ਫਿਰ ਡੁੱਬ ਜਾਂਦਾ।
ਜਦ ਪਾਪ ਦਾ ਘੜਾ ਭਰ ਜਾਂਦਾ ਫਿਰ ਉਹ ਘੜਾ ਡੁੱਬ ਜਾਂਦਾ। ਡੁੱਬਦਾ ਕਿਵੇਂ ਹੈ? ਪਹਿਲਾਂ ਤਾਂ ਪਬਲਿਕ ਜਿਹੜੀ ਹੁੰਦੀ ਹੈ ਨਾ, ਅਸਲ ਦੇ ਵਿੱਚ ਧਰਮ ਵਿਹੀਨ ਕੀਤੀ ਜਾਂਦੀ ਹੈ। ਰਾਜਾ ਹੀ ਕਰਦਾ ਹੁੰਦਾ। ਜਿਹੜੇ ਰਾਜੇ ਨੇ ਰਾਜ ਕਰਨਾ ਹੋਵੇ ਨਾ ਆਪਣੀ ਮਰਜ਼ੀ ਦਾ, ਉਹ ਕੁਝ ਗਰੁੱਪ ਉਹਨਾਂ ਦੇ ਨਾਲ ਹੋਰ ਇਕੱਠੇ ਹੁੰਦੇ ਨੇ, ਅਫਸਰ ਜਿਹੜੇ ਉੱਚੇ ਹੁੰਦੇ ਨੇ, ਆਪਾਂ ਆਪਣੀ ਮਰਜ਼ੀ ਦਾ ਰਾਜ ਕਰੀਏ, ਆਪਣੇ ਬੰਦਿਆਂ ਦੀਆਂ ਰਿਆਇਤਾਂ ਕਰੀਏ, ਆਪਣਾ ਜੇ ਗਲਤੀ ਕਰ ਜਾ ਉਹਨੂੰ ਆਪਾਂ ਛੱਡ ਦਈਏ, ਦੂਏ ਨੂੰ ਜਿਹੜਾ ਸਾਡੇ ਖਿਲਾਫ ਬੋਲਦਾ ਉਹਦੀ ਮਤਲਬ ਬੋਲਣ ਜੋਗਾ ਨਾ ਛੱਡੀਏ, ਉਹਨੂੰ ਦਬਾ ਕੇ ਰੱਖੀਏ। ਇਹ ਜਿਹੜੀ ਪ੍ਰਵਿਰਤੀ ਹੈ ਇੱਥੋਂ ਇਹ ਜਾਂਦਾ ਦੂਏ ਪਾਸੇ ਨੂੰ, ਪਾਪ ਵੱਲ ਨੂੰ ਗੱਲ ਵੱਧ ਜਾਂਦੀ ਹੈ, ਵਧੀ ਜਾਂਦੀ ਹੈ। ਮੇਰੇ ਦੇਖਦੀ ਦੇਖਦੀ 50-60 ਸਾਲ 'ਚ ਬਹੁਤ ਵਧੀ ਹੈ। ਅੱਜ ਵਾਲੀ ਪੋਜੀਸ਼ਨ ਨਹੀਂ ਸੀ ਹੁੰਦੀ।
ਆਹੋ, ਮਗਰ ਫਿਰ ਤੇ ਆਮ ਸਾਨੂੰ ਇੰਤਜ਼ਾਰ ਹੀ ਕਰਨਾ ਕਿ ਪਾਪ ਦਾ ਘੜਾ ਭਰੂਗਾ ਜਾਂ ਆਪਾਂ ਉਹ ਘੜੇ ਨੂੰ ਤੋੜਨ ਦੀ ਕੋਈ ਮਦਦ ਕਰ ਸਕਦੇ ਜਾਂ ਐਫਰਟ ਕਰ ਸਕਦੇ।
ਨਹੀਂ, ਕਰਨ ਵਾਲੇ ਕਰਦੇ ਰਹਿੰਦੇ ਨੇ, ਦੋਏ ਤਰ੍ਹਾਂ ਨੇ। ਦੇਖੋ ਇੱਥੇ ਪੁੰਨ ਪਾਪ ਦੋਨੋਂ ਭਾਈ, ਦੋਹੋਂ ਮਿਲ ਕੇ ਸ੍ਰਿਸ਼ਟੀ ਉਪਾਈ।
ਹੂੰ ਹੂੰ
ਸ੍ਰਿਸ਼ਟੀ ਚੰਗੇ ਔਰ ਮਾੜੇ ਆਦਮੀਆਂ ਦੇ ਦੋ ਧੜੇ ਰਹਿੰਦੇ ਨੇ ਇੱਥੇ। ਵਾਕਈ ਅਛਾਈ ਕਰਨ ਵਾਲਿਆਂ ਦੇ, ਇਹ ਆ ਸਰਬੱਤ ਦਾ ਭਲਾ ਚਾਹਣ ਵਾਲਿਆਂ ਦੇ, ਜਿੰਨਾ ਚਿਰ ਤੱਕ ਪਾਵਰ ਚ ਨੇ ਓਨਾ ਚਿਰ ਤੱਕ ਕਰਦੇ ਨੇ। ਉਹ ਚਾਹੁੰਦੇ ਨੇ ਜਿਹੜਾ ਉਹੀ ਕਰਦਾ ਜਿਹੜਾ ਚਾਹੁੰਦਾ ਹੋਵੇ। ਜਦ ਮੈਂ ਚਾਹੁੰਦਾ ਹੀ ਨਹੀਂ, ਮੈਂ ਕਰਨਾ ਕੀ ਹੈ? ਦੇਖੋ ਕਹਿਣਾ ਚਾਹਣ 'ਚ ਫਰਕ ਹੈ। ਇੱਕ ਕਹਿੰਦਾ ਚਾਹੁੰਦਾ ਨਹੀਂ, ਇੱਕ ਚਾਹੁੰਦਾ ਕਹਿੰਦਾ ਨਹੀਂ ਪਰ ਕਰਦਾ। ਚਾਹੁੰਦਾ ਕਹਿੰਦਾ ਨਹੀਂ, ਉਹ ਕਰ ਦਿੰਦਾ। ਇੱਕ ਕਹਿੰਦਾ ਚਾਹੁੰਦਾ ਨਹੀਂ, ਉਹ ਤੇ ਹੁੰਦਾ ਨਹੀਂ, ਕਰਦਾ। ਹੁਣ ਜਿਨ ਮਨ ਹੋਰ ਮੁਖ ਹੋਰ, ਇਹ ਗੱਲ ਕਹੀ ਸੀ Gurbani ਨੇ। ਅਸਲ ਤਾਂ ਇੱਥੇ ਆ ਕੇ ਆ ਗੱਲ ਆਉਂਦੀ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ, ਉਹ ਅੰਦਰੋਂ ਕੱਚੇ ਨੇ। ਕੱਚਾ ਕੌਣ ਹੈ? ਜਿਹੜਾ ਮਾਇਆ ਦਾ ਪ੍ਰਭਾਵ ਕਬੂਲ ਕਰਦਾ। ਅਸਲੀ ਸਾਡਾ ਕੱਚਾ ਭਾਂਡਾ,
ਹੂੰ ਹੂੰ
ਇਹ ਸੱਤ ਸਰੂਪ ਨਹੀਂ ਹੈ, ਮਿੱਟੀ ਦਾ ਭਾਂਡਾ, ਇਹ ਕੱਚਾ ਫੁੱਟ ਜੂਗਾ।
ਇਹ ਕੱਚਾ ਭਾਂਡਾ
Kabir ਕਹਿੰਦਾ ਕਿਆ ਵਿਸਾਸਾ ਇਸ ਭਾਂਡੇ ਕਾ ਇਤਨ ਕਾ ਲਾਗਿਓ ਠਣਕਾ। ਇਹ ਤਾਂ ਹੋ ਜਾਣਾ ਠਣਕਾ।
ਤੇ ਪੱਕਾ ਕਰਨ ਦਾ ਹੀ ਸਾਰਾ ਰਾਜ ਹੈ।
ਪੱਕਾ ਅੰਦਰਲਾ ਭਾਂਡਾ ਕਰਨ ਦੀ ਲੋੜ ਹੈ। ਮਨ ਪੱਕਾ ਚਾਹੀਦਾ, ਦ੍ਰਿੜ ਚਾਹੀਦਾ ਮਨ, ਵੀ ਮੈਂ ਧਰਮ ਤੇ ਚੱਲਣਾ ਹੀ ਚੱਲਣਾ। ਖੱਟਣ ਨੂੰ ਹੋਰ ਇੱਥੋਂ ਕੁਛ ਵੀ ਨਹੀਂ ਲੈ ਜਾਣ ਨੂੰ, ਲੈ ਜਾਣ ਨੂੰ ਇੱਥੋਂ ਦੱਸੋ ਕੀ ਹੈ।
ਹੁਣ ਲੈ ਜਾਣ ਨੂੰ ਦਾ ਜਿਹੜਾ ਸਵਾਲ ਹੈ, ਇਹ ਤੇ ਵੀ ਭਿੰਨ ਭਿੰਨ ਰਾਇਆਂ ਨੇ। ਅਛਾਈ ਲੈ ਜਾਣ ਨੂੰ ਕਹਿ ਲੋ, ਦਸਮ ਪਾਤਸ਼ਾਹ ਨੇ ਇੱਕੋ ਪੰਕਤੀ ਬੋਲਤੀ, ਕਹਿੰਦੇ ਜੇ ਤੁਸੀਂ ਚਾਹੁੰਦੇ ਭਵ ਸਾਗਰ ਮੈਂ ਤਰਨਾ ਹੈ ਤਾਂ ਜਸ ਨਾਪ ਚੜ੍ਹੈ ਭਵ ਸਾਗਰ ਤਾਰੈ। ਜਿਹਦਾ ਸੰਸਾਰ ਦਾ ਗਰੀਬ ਲੋਕ ਅੰਦਰੋਂ ਜਸ ਕਰੇ ਨਾ, ਉਹ ਤੋਂ ਬਾਅਦ ਕਰੇ ਚਾਹੇ।
ਹੂੰ
ਜਿਵੇਂ ਅਸੀਂ ਭਗਤਾਂ ਦਾ ਕਰਦੇ ਹਾਂ, ਗੁਰੂਆਂ ਦਾ ਕਰਦੇ ਹਾਂ, ਜਿਵੇਂ ਭਗਤ ਸਿੰਘ ਹੋਇਆ ਜਿਨ੍ਹਾਂ ਨੇ ਵਾਕਈ ਵਾਰਿਆ, ਉਹਨਾਂ ਦਾ ਕਰਦੇ ਹਾਂ, ਅੰਦਰੋਂ ਕਰਦੇ ਹਾਂ, ਉਹ ਭਵ ਸਾਗਰ ਪਾਰ ਕਰਦੇ ਨੇ ਭਾਈ। ਜਿਹਨਾਂ ਦਾ ਮੂੰਹ ਤੇ ਕਰਦੇ ਹਾਂ,
ਉਹ ਡੁੱਬ ਜਾਂਦੇ।
ਮੂੰਹ ਤੇ ਕਰਦੇ ਹਾਂ, ਪਿੱਠ ਉਹਨਾਂ ਦੇ ਜਿਉਂਦਿਆਂ ਦੇ ਪਿੱਠ ਪਿੱਛੇ ਨਹੀਂ ਕਰਦੇ, ਮੂੰਹ ਤੇ ਤਾਂ ਫਾਇਦਾ ਲੈਣ ਵਾਸਤੇ ਕਰਦੇ ਹਾਂ। ਕੁਝ ਮੂੰਹ ਤੇ ਵੀ ਨਹੀਂ ਕਰਦੇ, ਵਿਰੋਧ ਵੀ ਕਰਦੇ ਨੇ, ਪਰ ਉਹ ਜਿਹੜਾ ਉਹਨਾਂ ਦਾ ਜਸ ਹੈ ਨਾ, ਉਹ ਜਸ ਦੇ ਭੁੱਖੇ ਹੁੰਦੇ ਨੇ। ਉਹਨਾਂ ਦੀ ਹਉਮੈ ਨੂੰ ਪੱਠੇ ਪੈਂਦੇ ਨੇ ਜਾਂ ਸੁਣਦੇ ਨੇ ਆਪਣਾ। ਉਹ ਬੰਦੇ ਧਾਰਮਿਕ ਨਹੀਂ ਹੁੰਦੇ, ਉਹ ਕਲਯੁਗੀ ਜੀਵ ਹੁੰਦੇ ਨੇ ਧਰਮ ਦੀ ਦ੍ਰਿਸ਼ਟੀ 'ਚ। ਧਰਮ ਉਹਨਾਂ ਨੂੰ ਕਲਯੁਗੀ ਜੀਵ ਮੰਨਦਾ। ਚਾਬਨੂਸ ਲੋਕਾਂ ਦੀ ਘਾਟ ਨਹੀਂ ਇੱਥੇ, ਉਹ ਜਿਹੇ ਰਾਜਿਆਂ ਦੀ ਘਾਟ ਨਹੀਂ ਇੱਥੇ, ਉਹ ਵੀ ਰਹਿੰਦੇ ਨੇ। ਇਹ ਐ ਹੁੰਦਾ ਹੀ ਰਹਿੰਦਾ, ਕਦੇ ਸੱਚ ਉੱਤੇ, ਕਦੇ ਝੂਠ ਉੱਤੇ, ਕਦੇ ਝੂਠ ਉੱਤੇ, ਕਦੇ ਸੱਚ ਉੱਤੇ,
ਇਹ ਜੀਵਨ ਲੀਲਾ ਚੱਲਦੇ ਰਹਿੰਦੇ।
ਵੀ ਚੱਲਦਾ ਰਹਿੰਦਾ।
ਇਹਦਾ ਮਤਲਬ ਫਿਕਰ ਨਹੀਂ ਜ਼ਿਆਦਾ ਕਰਨਾ ਚਾਹੀਦਾ।
ਸਾਡੇ ਫਿਕਰ ਕਰੇ ਤੇ ਨਹੀਂ, ਇੱਛਾ ਰੱਖਣੀ ਚਾਹੀਦੀ ਹੈ। ਫਿਕਰ ਕਰੇ ਤਾਂ ਫਿਰ ਕੀ ਹੋ ਜੂ? ਫਿਕਰ ਤਾਂ ਫਿਕਰ ਦੇਖੋ ਨਾ, ਫਿਕਰ ਦੇ ਵਿੱਚ ਥੋੜ੍ਹਾ ਜਿਹਾ ਐਂ ਹੋ ਜਾਂਦਾ, ਫਿਕਰ 'ਚ ਆਦਮੀ ਡਿਸਹਾਰਟਡ ਹੋਇਆ ਫਿਕਰ ਕਰਦਾ
ਨਹੀਂ, ਸੱਚ ਦੇ ਲੜਨ ਲਈ ਹੁਣ ਮਾਹੌਲ ਇਹੋ ਜਿਹਾ ਹੈ ਨਾ ਕਿ ਲੋਕੀ ਡਿਸਹਾਰਟਡ ਹੋ ਗਏ ਕਿ ਆਪਾਂ ਜੋ ਵੀ ਕਰਦੇ ਹਾਂ ਅੱਗੇ ਕੁਝ ਹੁੰਦਾ ਨਹੀਂ, ਵਾਹਿਗੁਰੂ ਮਦਦ ਨਹੀਂ।
ਨਹੀਂ, ਫਿਰ ਉਹਦੇ ਖਾਤਰ ਇੱਕ ਸਾਨੂੰ ਐਨਰਜੀ ਮਿਲੀ ਹੈ ਨਾ Gurbani ਚੋਂ। Guru Nanak ਕਹਿੰਦਾ, Nanak ਚਿੰਤਾ ਮਤ ਕਰੋ। ਚਿੰਤਾ ਕੀ, ਉਹਨੂੰ ਫਿਕਰ ਨਹੀਂ ਇਹ ਗੱਲ ਦਾ? ਜਿਹਦੀ ਔਲਾਦ ਨਾਲ ਧੱਕਾ ਹੁੰਦਾ ਉਹਨੂੰ ਫਿਕਰ ਹੀ ਨਹੀਂ, ਫਿਕਰ ਉਹਨੂੰ ਹੈ। ਸਾਨੂੰ ਦੁੱਖ ਹੈ ਬਈ ਤੇਰੀ ਔਲਾਦ ਨਾਲ ਤੂੰ ਸਮਰੱਥ ਹੈ, ਸਰਵ ਸ਼ਕਤੀਮਾਨ ਨਾਲ ਹੈ, ਮਾਨ ਹੈ, ਤੇਰੀ ਔਲਾਦ ਨਾਲ ਆਏ ਲੋਕ ਕਰਦੇ ਤਾਂ ਤੇਰੀ ਮਰਜ਼ੀ ਨਾਲ ਹੈ, ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਹੁੰਦਾ। ਥੋੜ੍ਹੀ ਜਿਹੀ ਜੋ ਤੂੰ ਰਿਆਇਤ ਕਰਦਾ ਉਹਨਾਂ ਦੀ, ਦੇਖਦਾ ਉਹਨਾਂ ਨੂੰ, ਦੇਖਦਾ, ਪਰ ਅਜੇ ਕੁਝ ਕਹਿੰਦਾ ਨਹੀਂ, ਸ਼ਾਇਦ ਦੂਜਿਆਂ ਨੂੰ ਨਸੀਹਤ ਦੇਣ ਵਾਸਤੇ। ਇਹ ਵੀ ਤਾਂ ਹੁੰਦਾ।
ਤੇ ਕਦ ਤੱਕ ਸਬਰ ਰੱਖੀਏ?
ਸਬਰ ਤਾਂ ਕਦ ਤੱਕ ਦਾ ਨਹੀਂ ਹੁੰਦਾ, ਸਬਰ ਦਾ ਕੋਈ ਮਿਆਦ ਨਹੀਂ ਹੈ ਰੱਖਣ ਦੀ।
ਜ਼ੁਲਮ
ਫਿਰ ਜਦ ਤੱਕ ਰੱਖੀਏ ਤਾਂ ਮਤਲਬ ਬਾਤ ਸਬਰ ਬੇਸਬਰ ਹੋ ਜੀ।
<laughs> ਨਹੀਂ, ਜ਼ੁਲਮ ਦੇ ਖਿਲਾਫ ਲੜੀਏ ਕਿ ਸਬਰ ਰੱਖੀਏ?
ਨਹੀਂ, ਇਹ ਲੜਾਈ ਵਿਚਾਰਾਂ ਦੀ ਹੈ।
ਅੱਛਾ,
ਲੜਾਈ ਸਬਰ ਨਾਲ ਲੜਨਾ ਹੈ। ਸਬਰ ਸਭ ਤੋਂ ਵੱਡਾ ਹਥਿਆਰ ਹੈ। ਜ਼ਬਰ ਦੇ ਨਾਲ ਸਬਰ ਨਾਲ ਲੜੂ ਤਾਂ ਜਿੱਤਦਾ, ਜੇ ਜ਼ਬਰ ਨਾਲ ਜ਼ਬਰ ਦੀ ਲੜਾਈ ਲੜਨ ਲੱਗਿਆ ਫਿਰ ਸੰਸਾਰੀ ਲੜਾਈ ਹੋ ਜੂ।
ਤੋ ਇਹਦਾ ਮਤਲਬ ਕਿਸਾਨਾਂ ਨੂੰ ਸਭ ਤੋਂ ਵੱਡਾ,
ਪਰਮੇਸ਼ਰ ਕੋਲ ਸਬਰ ਹੈ ਨਾ, ਸਬਰ ਉਹ ਰੱਖਦਾ,
ਇਹਦਾ ਮਤਲਬ ਮੌਜੂਦਾ ਕਿਸਾਨ ਅੰਦੋਲਨ ਦੇ ਵਿੱਚ ਜੋ ਸਬਰ ਦਿਖਾ ਰਹੇ ਹੈ, ਉਹੀ ਸਭ ਤੋਂ ਵੱਡਾ ਹਥਿਆਰ ਔਰ ਰਸਤਾ ਹੈ।
ਉਹਨੇ ਜੜਾਂ ਹਲਾਈਆਂ ਪਈਆਂ ਸਬਰ ਨੇ।
ਸੋ ਇਹਦਾ ਮਤਲਬ ਸਬਰ ਤੋਂ ਇਲਾਵਾ ਉਹਨਾਂ ਨੂੰ ਹੋਰ ਕਰਨ ਦੀ ਲੋੜ ਨਹੀਂ, ਉਹੀ ਬਹੁਤ ਹੈ।
ਨਾ ਨਾ ਨਾ, ਸਬਰ ਜਿਹੜੇ ਸਬਰ ਤੋੜਦੇ ਨੇ ਨਾ, ਉਹਨਾਂ ਦਾ ਉਹ ਨੁਕਸਾਨ ਕਰਦੇ ਨੇ।
ਉਹ ਨੁਕਸਾਨ ਕਰਦੇ ਨੇ।
ਸਬਰ ਤਾਂ ਸਰਕਾਰ ਤੜਾਉਂਦੀ ਹੈ ਉਹਨਾਂ ਦਾ। ਜਿਹੜੇ ਸਬਰ ਜਿਨ੍ਹਾਂ ਦਾ ਟੁੱਟਦਾ ਉਹਨਾਂ ਦੀ ਬੁੱਧੀ ਘੱਟ ਹੈ। ਜਾਂ ਤਾਂ ਮੈਂ ਇਹ ਨਹੀਂ ਕਹਿੰਦਾ ਬੇਈਮਾਨ ਨੇ ਉਹ ਜਾਂ ਗੱਦਾਰ ਨੇ, ਉਹ ਭਾਈ ਇਹ ਮੰਨ ਲੈਣ ਜਿਹਦਾ ਸਬਰ ਟੁੱਟਦਾ ਨਾ ਵੀ ਮੇਰੇ ਕੋਲ ਅਕਲ ਘੱਟ ਹੈ।
ਹੂੰ ਹੂੰ ਅਕਸਰ ਆਪਾਂ ਜਿਹੜੇ ਬੇਸਬਰੇ ਹੁੰਦੇ ਆ ਉਹਨਾਂ ਨੂੰ ਆਪਾਂ ਕਹਿੰਦੇ ਆ ਜਿਹੜੇ ਇਹ ਜ਼ਿਆਦਾ ਰੈਡੀਕਲ ਹੈ, ਇਹ ਜ਼ਿਆਦਾ ਖਾੜਕੂ ਹੈ, ਤੇ ਆਪਾਂ ਉਹਨਾਂ ਨੂੰ ਜ਼ਿਆਦਾ ਚੰਗੇ ਸਮਝਦੇ ਹਾਂ।
ਨਹੀਂ ਨਹੀਂ, ਇਹ ਸਾਡੀ ਬੁੱਧੀਹੀਨਤਾ ਦੀ ਗੱਲ ਹੈ। ਉਹ ਦੂਏ ਆਦਮੀ ਨੇ, ਹੋਰ ਕਿਸਮ ਦੇ ਆਦਮੀ ਨੇ, ਬੁੱਧਵਾਨ ਨਹੀਂ ਕਹਿ ਸਕਦੇ, ਘੱਟ ਬੁੱਧੀ ਦੀ ਗੱਲ ਹੈ। ਉਹ ਇਹ ਜਿਹੜਾ ਅਕਲ ਹੈ ਨਾ, ਅਕਲ ਜਿਹਨੂੰ ਆਪਾਂ ਕਹਿੰਦੇ ਹਾਂ ਬੁੱਧੀ, ਬੁੱਧੀ ਜਿੰਨੀ ਸ਼ਕਤੀਸ਼ਾਲੀ ਹੋਊ ਉਨਾ ਹੀ ਸਬਰ ਸਟਰੋਂਗ ਹੋਊ, ਉਨਾ ਹੀ ਗੁੱਸੇ ਤੇ ਕੰਟਰੋਲ ਕਰ ਸਕਦੀ ਹੈ।
ਸੋ ਜਿਹੜਾ ਉਗਰਵਾਦ ਹੈ, ਇਹਦਾ ਮਤਲਬ ਉਹ ਤਾਂ ਸਬਰ ਦੇ ਖਿਲਾਫ ਹੋਇਆ, ਉਹ ਤਾਂ ਨੁਕਸਾਨ ਕਰੂ ਨਾ, ਉਹ ਤਾਂ ਬੇਸਬਰ ਹੈ।
ਉਹ ਤਾਂ ਬੇਸਬਰ ਹੈ, ਬੇਅਕਲ ਨੇ, ਉਹ ਤਾਂ ਬੇਅਕਲ ਹੀ ਹੈ। ਅੱਗੇ ਕੀ ਹੋਇਆ ਉਹਦੇ ਨਾਲ ਆਪਣਾ ਨੁਕਸਾਨ ਨਹੀਂ ਹੋਇਆ, ਉਹ ਤਾਂ ਆਪਾਂ ਦੇਖ ਹੀ ਲਿਆ, ਉਹ ਤਾਂ ਬੇਅਕਲੀ ਸੀ, ਸਿਆਣਪ ਥੋੜੀ ਸੀ, ਉਹ ਸਿਆਣਪ ਨਹੀਂ ਹੈ।
ਨਹੀਂ ਹੋਇਆ, ਬਟ
ਦੇਖੋ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਨੇ, ਬੈਠੇ ਨੇ ਨਾ,
ਪਰ ਦਸਵੇਂ ਤਾਂ ਨਹੀਂ ਬੈਠੇ, ਦਸਵੇਂ ਤਾਂ ਨਹੀਂ ਪਾਤਸ਼ਾਹ ਬੈਠੇ।
ਹੈਂ? ਨਹੀਂ, ਛੇਵੇਂ ਪਾਤਸ਼ਾਹ ਦੀ ਪਹਿਲਾਂ ਆਪਾਂ ਗੱਲ ਕਰੀਏ।
ਹਾਂਜੀ।
ਜਦੋਂ ਤਾਨੇ ਇਹ ਮਿਲਣ ਲੱਗੇ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ, ਉਹਨਾਂ ਦੀ ਸੂਰਮਤਾਈ ਨੂੰ ਚੈਲੰਜ ਕਰਨ ਲੱਗੇ ਜਿਹੜੇ ਦੂਏ ਸੀ ਧੜੇ ਵਾਲੇ, ਵੀ ਤੂੰ ਤਾਂ ਕਹਿੰਦਾ ਸੀ ਸੂਰਮੇ, ਕਿੱਥੇ ਗਈ ਤੁਹਾਡੀ ਸੂਰਮਤਾਈ? ਫਿਰ ਛੇਵੇਂ ਪਾਤਸ਼ਾਹ ਨੇ ਤਲਵਾਰ ਚੱਕੀ ਹੈ।
ਹੂੰ
ਉਹ ਸੂਰਮਤਾ ਹੀ ਚੈਲੰਜ ਹੋ ਗਈ ਜੋ Gurbani 'ਚ ਲਿਖੀ ਹੋਈ ਸੀ। ਉਹ ਕਹਿੰਦੇ ਚੰਗਾ ਇਹ ਰੂਪ ਵੀ ਤੁਹਾਨੂੰ ਦਿਖਾ ਦਿੰਦੇ ਅਸੀਂ ਆਪਣਾ। ਫਿਰ ਸੁਲ੍ਹਾ ਵੀ ਹੋ ਗਈ ਉਹਨਾਂ ਦੀ ਤਾਂ। ਗਵਾਲੀਅਰ ਦੇ ਕਿਲੇ ਸੁਲ੍ਹਾ ਨਹੀਂ ਹੋਈ ਵੀ ਅਸੀਂ ਉਹ ਚੈਪਟਰ ਜਾਣਬੁੱਝ ਕੇ ਨਹੀਂ ਚੱਕਿਆ ਹੋਇਆ, ਇਗਨੋਰ ਕੀਤਾ ਹੈ ਜਾਣਬੁੱਝ ਕੇ। ਉਹ ਤਾਂ ਸੁਲ੍ਹਾ ਹੋ ਗਈ ਸੀ। ਉਹਨਾਂ ਕਿਹਾ ਜੰਗ ਨਹੀਂ ਕਰਨੀ। ਬਿਲਕੁਲ ਸੱਤਵੇਂ ਪਾਤਸ਼ਾਹ ਨੇ ਅੱਠਵੇਂ ਨੇ ਜੰਗ ਕੀਤੀ, ਉਹਦੀ ਘੋੜੇ ਵੀ ਵੇਚਤੇ ਸੀ। ਸੱਤਵੇਂ ਪਾਤਸ਼ਾਹ ਕੋਲ ਘੋੜੇ ਰਹੇ ਨੇ, ਅੱਠਵੇਂ ਕੋਲ ਘੋੜੇ ਹੀ ਨਹੀਂ ਹੈ, ਨੌਵੇਂ ਪਾਤਸ਼ਾਹ ਕੋਈ ਘੋੜਾ ਨਹੀਂ, ਫੌਜ ਨਹੀਂ ਹੈ।
ਵਾਹ।
ਉਹ ਤਾਂ ਫਿਰ ਦੁਬਾਰਾ ਚੱਕਣੇ ਪਏ ਜਦ ਸਾਹਿਬਜ਼ਾਦਿਆਂ ਤੇ ਵੀ ਹੋ ਗਿਆ, ਛੋਟਿਆਂ ਤੇ। ਜੇ ਛੋਟੇ ਸਾਹਿਬਜ਼ਾਦੇ ਤੇ ਨਾ ਹੁੰਦਾ ਸ਼ਾਇਦ ਫੇਰ ਬੰਦੇ ਬਹਾਦਰ ਨੂੰ ਭੇਜਣ ਦੀ ਲੋੜ, ਉਹਨਾਂ ਨੂੰ ਸਿੰਘਾਂ ਨੂੰ ਭੇਜਣ ਦੀ ਲੋੜ ਨਹੀਂ ਸੀ ਪੈਣੀ। ਚਮਕੌਰ ਸਾਹਿਬ ਦੀ ਜੰਗ ਦਾ ਨਹੀਂ ਜ਼ਿਕਰ ਕੀਤਾ ਉਹਨਾਂ ਨੇ, ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਦੀ ਗੱਲ ਕੀਤੀ। ਚਮਕੌਰ ਸਾਹਿਬ ਦੀ ਜੰਗ ਦਾ ਕਿਤੇ ਜ਼ਿਕਰ ਹੀ ਨਹੀਂ ਹੈ। ਸੂਰਮੇ ਲੜਦੇ ਨੇ, ਹੁੰਦੇ ਹੀ ਨੇ ਦੋਹਾਂ ਪਾਸਿਆਂ ਤੇ।
ਹੂੰ ਹੂੰ
ਉਹਦੇ ਬਾਅਦ ਤਾਂ ਦਸਮ ਪਾਤਸ਼ਾਹ ਕਹਿੰਦੇ ਵੀ ਜਿੱਤ ਤੇਰੀ ਨਹੀਂ ਹੋਈ, ਜਿੱਤ ਸਾਡੀ ਹੋਈ ਹੈ। ਉਹ ਫਿਰ ਉਹਦੇ ਬਾਅਦ ਪਰ ਫਿਰ ਵੀ ਸਾਨੂੰ ਇਹ ਕਹਿ ਕੇ ਜਿਹੜੀ ਅਸੀਂ ਗੱਲ ਲੁਕੋਈ ਬੈਠੇ ਹਾਂ, ਬਾਅਦ ਦੇ ਵਿੱਚ ਮਿਸਲਾਂ ਵਾਲਿਆਂ ਲੁਕੋਈ ਆ, ਕੋਈ ਪ੍ਰਚਾਰ ਤਾਂ ਉਹਨਾਂ ਨੇ ਕੀਤਾ, ਖਾਲਸੇ ਦਾ ਤਾਂ ਪ੍ਰਚਾਰ ਹੀ ਨਹੀਂ ਹੈ ਕਿ ਆਪ ਲੜੂ ਨਾ ਫੌਜ ਲੜਾਊਂ, ਨਾ ਮੈਂ ਹੁਣ ਆਪ ਲੜਨਾ, ਨਾ ਮੈਂ ਆਪਣੇ ਸਿੰਘਾਂ ਨੂੰ ਲੜਨ ਦੇਣਾ, ਇਹ ਰਾਹ ਨਹੀਂ ਹੈ ਤੁਹਾਡਾ।
ਤਾਂ ਇਹਦਾ ਮਤਲਬ
ਪੱਟ ਵੀ ਦੇਖੋ ਲੜਾਈ ਸਾਡੀ ਕੀ ਸੀ, ਉਹਨਾਂ ਦੀ ਲੜਾਈ ਵਿਚਾਰਾਂ ਦੀ ਹੈ, ਧਰਮ ਦੀ ਲੜਾਈ ਹੈ। ਧਰਮ ਬਿਨਾਂ ਨਹੀਂ ਰਾਜ ਚਲਾ ਹੈ। ਸਾਰੀ ਦੁਨੀਆ ਵਿੱਚ ਧਰਮ ਦਾ ਰਾਜ ਹੋਵੇ, ਇਹ ਇਸਲਾਮ ਦਾ ਸੀ ਧਰਮ ਦਾ ਰਾਜ ਕਰਨਾ, ਇਹ ਰਾਮ ਰਾਜ ਹਿੰਦੂਆਂ ਦਾ, ਕੰਸੈਪਟ ਤਾਂ ਇੱਕੋ ਹੀ ਹੈ।
ਮਗਰ ਇਹਦਾ ਮਤਲਬ ਜਦੋਂ ਮਾਸੂਮਾਂ ਤੇ ਵੀ ਜ਼ੁਲਮ ਹੋਣ ਲੱਗ ਪਏ, ਉਦੋਂ ਤਲਵਾਰ ਚੁੱਕਣੀ ਹੈ।
ਫਿਰ ਤਾਂ ਉਦੋਂ ਫਿਰ ਹੋਰ ਹੱਦ ਕੀ ਹੋਊ,
ਤਾਂ ਉਹ ਹੱਦ ਹੈ, ਉਦ ਤੱਕ ਤਾਂ ਸਬਰ ਰੱਖਣਾ ਹੈ।
ਉਹ ਤਾਂ ਹੱਦ ਹੈ ਫਿਰ ਉੱਥੇ ਤਾਂ ਫਿਰ ਉਹ ਐਂ ਹੈ ਨਾ, ਉਹ ਫਿਰ ਸਾਨੂੰ ਉਹੀ ਅਟੈਕ ਸਾਡੀ ਸੂਰਮਤਾਈ ਤੇ ਅਟੈਕ ਹੋਣ ਲੱਗ ਜਾਂਦੀ ਹੈ।
ਹੂੰ।
ਫਿਰ ਉਹ ਕਹਿੰਦੇ ਨੇ ਨਾ ਇਹ ਦੁਨੀਆ ਜਿਹੜੀ ਹੈਗੀ ਦੋ ਰੂਪ ਨੇ, ਸ਼ਿਵ ਜੀ ਦਾ ਇੱਕ ਦੂਆ ਵੀ ਰੂਪ ਹੈ, ਇਹ ਵੀ ਮੰਨਦੇ ਨੇ ਉਗਰ ਰੂਪ ਤਾਂਡਵ ਧਰਮ। ਦੇਖੋ ਸ਼ਿਵ ਜੀ ਭੋਲਾ, ਪਰ ਦੂਆ ਰੂਪ ਕਾਹਦਾ ਹੁੰਦਾ ਉਹਦਾ ਸ਼ਿਵ ਦਾ, ਜਾਂ ਹੱਦ ਹੋ ਜਾਂਦੀ ਹੈ,
ਹੱਦ।
ਉਹਦਾ ਵੀ ਰੂਪ ਹੈ, ਪਰਮੇਸ਼ਰ ਦਾ ਵੀ ਰੂਪ ਹੈ ਉਹ ਉਗਰ। ਦਸਮ ਪਾਤਸ਼ਾਹ ਲਿਖਦੇ ਆ ਉਹਦੇ ਵਿੱਚ ਜਪ ਸਾਹਿਬ ਚ ਜਿੱਥੇ ਦੂਆ ਲਿਖਦੇ ਨੇ ਨਮੋ, ਉਹਦੇ ਜਿਹੜੇ ਦੂਏ ਰੂਪਾਂ ਨੂੰ ਨਮੋ ਹੈ, ਉੱਥੇ ਨਮੋ ਉਹਨੂੰ ਵੀ ਕਰਦੇ ਨੇ। ਨਮੋ ਕਰੂਰ, ਜਿਹੜਾ ਉਹਦਾ ਕਰੂਰ ਹੈ ਨਾ ਰੂਪ,
ਤਾਂਡਵ ਤਾਂਡਵ।
ਹਾਂ, ਜਦੋਂ ਸਭ ਕੁਝ ਫਨਾਹ ਕਰ ਦਿੰਦਾ ਉਸ ਨੂੰ ਵੀ ਹੈ ਨਮਸਕਾਰ ਹੈ ਤੇਰੇ ਨੂੰ। ਫਿਰ ਉਹ ਰੂਪ ਵੀ ਹੈ ਖਾਲਸੇ ਦਾ। ਉਹ ਰੂਪ ਕਾਸੀ ਜਦ ਤਿੰਨ ਖੂਹ ਭਰੇ ਨੇ ਨਾ ਜਿਉਂਦੇ ਆਦਮੀਆਂ ਦੇ, ਉਹ ਰੂਪ ਉਦੋਂ ਸੀ ਦਸਮ ਪਾਤਸ਼ਾਹ ਦਾ। ਨਮੋ ਕਰੂਰ ਕਰਮੇ, ਕਿਉਂ ਭਰੇ ਜਿਉਂਦੇ, ਕਿਉਂ ਸਾਡੇ? ਅੱਜ ਅਸੀਂ ਤਾਂ ਕੋਰਟਾਂ ਵੀ ਨਹੀਂ ਮੰਨਦੀ ਇਹ ਗੱਲ ਨੂੰ ਤਾਂ
ਕੋਈ ਨਹੀਂ ਮੰਨਦਾ।
ਵੀ ਐਸਾ ਕਰਨਾ ਚਾਹੀਦਾ ਨਹੀਂ, ਧਰਮ ਮੰਨਦਾ ਐਸਾ ਹੀ ਕਰਨਾ ਚਾਹੀਦਾ। ਕਿਉਂ? ਉਹਨਾਂ ਨੇ ਕੂੜ ਡੋਬੇ ਪੂਰ, ਉਹਨਾਂ ਨੇ ਬੋਡੀ ਨੂੰ ਕਤਲ ਕਰਨਾ ਬਹੁਤ ਥੋੜਾ ਜੁਰਮ ਹੈ, ਆਦਮੀ ਨੂੰ ਕਤਲ ਕਰਨਾ। ਉਹਨਾਂ ਦੀ ਆਤਮਾ ਨੂੰ ਜਿਹੜੀ ਬੁੱਧ ਹੈ ਉਹਨੂੰ ਉਲਟੇ ਅਰਥਾਂ ਦੇ ਨਾਲ ਕਰਕੇ ਜਿਹੜੇ ਉਹਦੇ ਜਨਮ ਜਨਮ ਦੇ ਉਹਨੂੰ ਉਲਟੇ ਧਰਮ ਤੋਂ ਉਲਟੇ ਰਾਹ ਪਾਉਣਾ ਜ਼ਿਆਦਾ ਜੁਰਮ ਹੈ।
ਵੱਡਾ ਜੋ
ਕਰੂਰਤਾ ਵੱਲ ਨੂੰ ਦੁਨੀਆ ਨੂੰ ਲੈ ਕੇ ਜਾਣਾ ਜ਼ਿਆਦਾ ਅਪਰਾਧ ਹੈ। ਜਿਨ੍ਹਾਂ ਨੇ ਵੇਦ ਨੂੰ ਛਡਾ ਕੇ ਸਿਮਰਤ ਸ਼ਾਸਤਰ ਵੱਲ ਨੂੰ ਜਿਹੜੇ ਲੈ ਕੇ ਆਏ ਨੇ, ਅੱਜ ਤਾਈਂ ਉਹ ਕੂੜ ਉਹਨਾਂ ਦਾ ਪੂਰਾ ਦੇ ਪੂਰ ਡੋਬਦਾ ਹੀ ਚਲਾ ਗਿਆ। ਤਾਂ ਹੀ ਤਾਂ ਕਲਯੁਗ ਆਇਆ। ਜੇ ਅਸੀਂ ਧਾਰਮਿਕ ਹੋਈਏ ਤਾਂ ਇਹ ਸ਼ਾਂਤੀ ਕਿਉਂ ਹੋਵੇ ਸਾਡੇ? ਸਾਡੇ ਇੰਨੇ ਸੰਤ, ਸੰਤਾਂ ਦੇ ਅਸੀਂ ਚੇਲੇ, ਅਸੀਂ ਜਾ ਕੇ ਮੰਦਰਾਂ ਦੇ ਵਿੱਚ ਕੀ ਨਹੀਂ ਕਰਦੇ, ਮੱਥੇ ਟੇਕਦੇ ਹਾਂ।